ਹਾਏ, ਮੈਂ ਕੀ ਕਰਾਂ? ਮੈਨੂੰ ਮੰਮੀ ਦੀ ਯਾਦ ਆਉਂਦੀ, ਮੇਰਾ ਜੀਅ ਨਹੀਂ ਲੱਗਦਾ ਪਿਆ। ਹਾਏ, ਮੈਂ ਕੀ ਕਰਾਂ?
ਸੀਰਤ, ਕੀ ਹੋਇਆ? ਇਹਨੂੰ ਉਦਾਸ ਬੈਠੀ ਆ, ਕੀ ਗੱਲ ਆ?
ਮਾਸੀ ਜੀ, ਮੈਨੂੰ ਮੰਮੀ ਦੀ ਯਾਦ ਆਉਂਦੀ ਪਈ, ਮੇਰਾ ਜੀਅ ਨਹੀਂ ਲੱਗਦਾ ਪਿਆ।
ਤੇ ਫਿਰ ਕੀ ਹੋ ਗਿਆ ਦੱਸ? ਮੈਂ ਵੀ ਤਾਂ ਮਾਵਾਂ ਵਰਗੀ ਆ।
ਸੀਮਾ ਦੀਦੀ ਚਲ ਗਏ ਤਾਂ ਮੇਰਾ ਜੀਅ ਨਹੀਂ ਲੱਗਦਾ ਪਿਆ।
ਫਿਰ ਕੀ, ਸਿਮਰ ਦੀਦੀ ਗਈ ਆ ਤੇ ਸਿਮਰ ਦੀਦੀ ਨੇ ਜਾਣਾ ਹੀ ਸੀ ਆਪਣੇ ਘਰ। ਫਿਰ ਕੀ ਹੋ ਗਿਆ? ਯਾਦ ਆਉਂਦੀ ਤੇ ਕੋਈ ਗੱਲ ਨਹੀਂ ਆ, ਹੁਣ ਰਹਿ ਲੈ, ਇੱਕ ਅੱਧਾ ਦਿਨ ਆਈ ਆ।
ਨਹੀਂ, ਮੈਨੂੰ ਛੱਡ ਕੇ ਆਓ ਵੀ ਹੁਣੇ, ਮੈਨੂੰ ਛੱਡ ਕੇ ਆਓ।
ਹੁਣ ਏਡੀ ਛੇਤੀ? ਹੁਣ ਤੇ ਹਨੇਰਾ ਵੇ ਬਾਹਰ ਕਿੰਨਾ ਹੁੰਦਿਆ, ਏਡੀ ਛੇਤੀ ਤੈਨੂੰ ਮੈਂ ਕਿੱਥੋਂ ਛੱਡ ਆਵਾਂ?
ਕੋਈ ਨਹੀਂ, ਕੋਈ ਨਹੀਂ, ਮੈਨੂੰ ਛੱਡ ਕੇ ਆਓ।
ਚਲ ਆਉਂਦਾ ਤੇਰਾ ਮਾਸੜ ਤੇ ਮੈਂ ਪੁੱਛ ਕੇ ਛੱਡ ਆਉਂਦੀ ਆ। ਚੱਲ ਉੱਠ ਫਿਰ, ਉਹਨਾਂ ਚ ਕੱਪੜੇ ਕੁੱਪੜੇ ਪਾ ਲਾ, ਜੇ ਕਹੂ ਛੱਡ ਆ ਤਾਂ ਫਿਰ ਉਸੇ ਵੇਲੇ ਮੈਂ ਛੱਡ ਆਉਂਗੀ। ਚੱਲ ਉੱਠ ਫਿਰ। ਮੰਤਰੀ ਨੂੰ ਫੋਨ ਕਰਕੇ ਪੁੱਛ ਹੀ ਲਵਾਂ ਨਾ, ਪਹਿਲਾਂ ਸਾਡੇ ਦੁਆਲੇ ਹੀ ਹੁੰਦਾ ਹੋਵੇ ਵੀ ਕਿਉਂ ਚਲ ਗਈਆਂ ਪੁੱਛੇ ਤੋਂ ਬਗੈਰ।
ਹੈਲੋ।
ਹੈਲੋ, ਹਾਂਜੀ, ਕਿੱਥੇ ਜੇ?
ਮੈਂ ਬੈਠਾ ਕਿਸੇ ਗੱਲ।
ਅੱਛਾ, ਉਹ ਨਾ ਸੀਰਤ ਨਾ ਕਿੰਨਾ ਪਰੇਸ਼ਾਨ ਜਿਹੀ ਹੋਈ ਜਾਂਦੀ ਆ, ਕਹਿੰਦੀ ਮੇਰਾ ਦਿਲ ਨਹੀਂ ਲੱਗਣ ਦਿਆ, ਮੈਨੂੰ ਛੱਡ ਕੇ ਆਓ।
ਹਾਂ।
ਤੇ ਹੁਣ ਕੀ ਕਰਾਂ ਫਿਰ, ਛੱਡ ਆਵਾਂ ਉਹਨੂੰ?
ਹਨੇਰਾ ਨਹੀਂ ਹੋ ਗਿਆ?
ਹਨੇਰਾ ਤੇ ਹੋ ਗਿਆ, ਉਹ ਤੇ ਗੱਲ ਮੈਂ ਕਹਿਣ ਡਈ ਆ, ਪਰ ਉਹ ਆਖੇ ਨਹੀਂ ਲੱਗਣ ਡਈ, ਰੋਈ ਜਾਣ ਡਈ ਆ। ਫਿਰ ਮੈਂ ਕਿਹਾ ਵੀ ਰੋ ਰੋ ਕੇ ਬਿਮਾਰ ਨਾ ਹੋ ਜੇ, ਤੇ ਚੱਲ ਉਹ ਵੀ ਕਿਹੜਾ ਦੂਰ ਆ ਤੇ ਹੈਗਾ, ਝੱਟ ਮੈਂ ਛੱਡ ਆਉਣਾ ਜਾ ਕੇ। ਕੋਮਲ ਨੂੰ ਲੈ ਜਾਨੀ ਆ ਨਾ ਨਾਲ।
ਅੱਛਾ।
ਆ ਤੇ ਜਾਂਦੀ ਵਾਰੀ ਚੱਲ ਕੋਮਲ ਨਾਲ ਹੋ ਜੂ, ਆਉਂਦੀ ਵਾਰੀ ਫਿਰ ਉਹਨੂੰ ਛੱਡ ਕੇ ਦੋਵੇਂ ਮਾਵਾਂ ਧੀਆਂ ਹੀ ਆ ਜਾਂਗੇ।
ਧਿਆਨ ਨਾਲ ਜਾਇਓ ਤੇ ਫਿਰ ਧਿਆਨ ਨਾਲ ਆਇਓ।
ਹਾਂ, ਕੋਈ ਗੱਲ ਨਹੀਂ, ਅਸੀਂ ਆ ਜਾਣਾ, ਘੰਟੇ ਡੇਢ ਘੰਟੇ ਵਿੱਚ ਛੱਡ ਕੇ ਆ ਜਾਣਾ।
ਚਲ ਠੀਕ ਹੈ।
ਚੰਗਾ ਫਿਰ।
ਚੱਲ ਹੋਇਆ।
ਚੰਗਾ।
ਚਲੋ ਮਾਸੀ ਜੀ, ਫਿਰ ਚੱਲੀਏ।
ਚਲ ਬਸ ਛੋੜ, ਮੈਂ ਹਾਂ ਲੱਲਾ ਮੈਂ। ਚਲੋ ਚੱਲੀਏ। ਚੱਲ ਕੋਮਲ ਆ ਜਾ ਫਿਰ, ਉਹ ਇਕੱਠੀਆਂ ਆ ਜਾਂਗੇ। ਉਹਨੂੰ ਵੀ ਲੈ ਲਈਏ ਲਾਟੂ ਜੇ ਨੂੰ, ਬਾਅਦ ਚ ਇਕੱਲਾ ਕਿਹਦੇ ਕੋਲ ਰਹੂਗਾ ਘਰ। ਚਲੋ ਚਲੋ ਚਲੋ, ਆ ਜਾਓ।
ਆ ਚਾਵੀ ਦਾਲ ਬਣਾਉਣੀ, ਛੋਲੇ ਤੜਕਾ ਦੇ ਲਾਉਣ।
ਮਾਸੀ ਜੀ, ਸਤਿ ਸ੍ਰੀ ਅਕਾਲ। ਮਾਸੀ, ਸਤਿ ਸ੍ਰੀ ਅਕਾਲ।
ਹਾਂ, ਠੀਕ ਹੈ। ਹਾਂ, ਹੋ ਆਏ।
ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਪ੍ਰਾਹੁਣੇ ਆ ਗਏ, ਮੈਂ ਬਾਅਦ ਚੋਂ ਕਰਦੀ ਆ।
ਆਹੋ, ਚੱਲ ਲਾ ਲਾ ਤੜਕਾ। ਮੇਲਾ ਹੁਣ ਮਾਂ ਨੂੰ ਜੱਫੀਆਂ ਪਾ ਪਾ ਕੇ ਤੇਰਾ ਜੀ ਨਹੀਂ ਲੱਗਣ ਦਿਆ ਭੈਣਾ, ਰੋਈ ਜਾਂਦੀ ਰੋਈ ਜਾਂਦੀ ਸੀ।
ਹਾਂ,
ਰਾਹ 'ਚ ਮੰਮੀ ਤੈਨੂੰ ਵੀ ਕਿੰਨੀ ਠੰਡ ਲੱਗਣ ਦੀ
ਹੋਰ
ਰਹਿੰਦੀ ਨੀ ਨਾ ਮੇਰੇ ਬਿਨਾਂ ਤਾਂ ਰਹਿੰਦੀ ਨੀ ਘੜੀ ਵੀ,
ਸੀ।
ਹਾਂ, ਨਹੀਂ ਰਹਿਣਾ ਚਾਹੀਦਾ ਵਾ ਨਾ।
ਤੇ ਖਰੇ ਕਿੱਦਾਂ ਰਹਿ ਗਈ।
ਹੁਣ ਅੱਧੀ ਰਾਤ ਮੈਨੂੰ ਭਜਾਇਆ ਇਹਨੇ।
ਹਾਂ,
ਨਹੀਂ, ਅੱਜ ਮੇਰੀ ਮੰਮੀ ਨੇ ਹੱਥ ਕਰਦੀ ਰਾਹ 'ਚ ਟੈਂਪੂ 'ਚ ਵੀ ਕੱਕਣ ਦੀ ਸੀ, ਕਿੱਦਾਂ ਅਹ ਸ਼ੋਲ ਦੀ ਬੁੱਕਲ ਮਾਰੀ, ਹੁਣ ਵੀ ਇੱਕ ਸਾਈਡ ਤੇ ਲਿਆ।
ਹੋਰ ਮਾਣਾ ਸਭ ਪਰਿਵਾਰ ਠੀਕ ਆ?
ਹਾਂ, ਠੀਕ ਠਾਕ, ਵਧੀਆ।
ਅੱਛਾ, ਬੱਚੇ ਜਾਂਦੇ ਨਾ ਸਕੂਲ?
ਪਰ ਆਵੇ ਮਾਸੀ ਨੂੰ ਬਹਿ ਲੈਂਦੇ। ਬੱਚੇ ਹਾਂ ਜਾਣਦਾ ਆ, ਬੱਚਿਆਂ ਨੂੰ ਛੁੱਟੀ ਛੱਬੀ ਜਨਵਰੀ ਦੀ ਬਾਅਦ ਚ।
ਅੱਛਾ
ਹਾਂ ਭੈਣਾ, ਲੱਗ ਗਿਆ, ਉਹਨੇ ਦਿਨ ਹੀ ਲੱਗਾ ਜਿੰਨੇ ਦਿਨ ਸਿਮਰ ਇੱਥੇ ਸੀ।
ਅੱਛਾ, ਇਹਦਾ ਦਿਲ ਲੱਗ ਗਿਆ ਸੀ?
ਜਦੋਂ ਸਿਮਰ ਚਲ ਗਈ ਆ, ਉਹਦੇ ਮੁੰਡੇ ਨੇ ਵੀ ਸਕੂਲ ਜਾਣਾ ਸੀ, ਬਾਅਦ ਚ ਇਹਦਾ ਜੀ ਨਾ ਲੱਗਿਆ, ਆਖੇ ਵੀ ਉਹ ਕਾਕੇ ਨਾਲ ਖੇਡਦੀ ਸੀ ਨਾ, ਤੇ ਕਾਕਾ ਵੀ ਉਹ ਚਲ ਗਿਆ ਤੇ ਬੱਚੇ ਦਾ ਜੀ ਨਾ ਲੱਗੇ।
ਹੂੰ ਹੂੰ ਹਾਂ, ਚਲੇ ਗਿਆ।
ਫਿਰ ਤੇ ਏਦਾਂ ਪਰੇਸ਼ਾਨ ਜੀ, ਤੇ ਮੈਂ ਵੀ ਫਿਰ ਮੈਂ ਕਿਹਾ ਛੱਡ ਹੀ ਆਉਣੀ, ਬੱਚੇ ਇਹ ਨਾ ਬਿਮਾਰ ਹੋ ਜੇ।
ਹੂੰ ਹੋ ਜਿਆ ਹੋ ਰਹਿੰਦੀ ਨੀ ਹੁੰਦੀ ਕਿਤੇ।
ਆਹੋ, ਫਿਰ ਮੈਂ ਕਿਹਾ ਮੇਰੀ ਭੈਣ ਵਿਚਾਰੀ ਕਿੱਥੇ ਦਵਾਈਆਂ ਤੋਂ ਪੈਸੇ ਲਾਉਂਦੇ ਰਹੂਗੀ, ਉਹ ਤਾਂ ਅੱਗੇ ਵਿਚਾਰੀ।
ਤੇ ਹੋਰ ਪੈਸੇ ਤੁਹਾਨੂੰ ਪਤਾ ਡਾਕਟਰਾਂ ਦੇ ਤੇ ਕਿਤੇ ਮੂੰਹ ਖੁੱਲੇ ਆ ਤੇ
ਹੋਰ ਮੈਂ ਕਿਹਾ ਉਹ ਤਾਂ ਅੱਗੇ ਵਿਚਾਰੀ ਰੁਪਈਆ ਰੁਪਈਆ ਧੇਲੀ ਧੇਲੀ ਕਰਕੇ ਤੇ ਗੁਜ਼ਾਰਾ ਕਰਦੀ ਵਿਚਾਰੀ ਮਸਾਂ ਹੀ ਹਨਾ।
ਕਰਦੀ ਆ। ਹੋਰ ਇਹ ਤੇ ਅੱਗੇ ਇੰਨੀ ਸੋਹਲ ਆ ਨਾ, ਮਾਸਾ ਅਹ, ਠੰਡ ਲੱਗ ਜੇ ਤੇ ਬਿਮਾਰ ਪੈ ਜਾਂਦੀ ਹੈ।
ਤੇ ਮੈਂ ਤਾਂ ਹੀ ਫਿਰ ਕਿਹਾ ਨਾ, ਮੈਂ ਕਿਹਾ ਮੈਂ ਬਹਾਨਾ ਹੀ ਬੰਨਾ ਇਹਦਾ, ਤੇ ਮਨਾ ਇਹਨੂੰ ਛੱਡ ਹੀ ਆ।
ਹਾਂ ਹਾਂ, ਸਾਡੀ ਆ।
ਨਾਲ ਮੈਂ ਆਂਦੀ ਮੈਂ ਸਕੂਲ ਜਾਣਾ, ਸਕੂਲ ਮਤਲਬ ਲੱਗਣ ਲੱਗ ਪੈਣਾ।
ਹਾਂ, ਸਕੂਲ ਵੀ ਲੱਗਣ ਡਏ ਆ,
ਹਾਂ, ਤਾਂ
ਵੇ ਸਕੂਲ ਬਹੁਤ ਜਾਂਦੀ ਓਏ।
ਪੜ੍ਹਾਈ ਫਿਰ ਪੜ੍ਹਾਈ ਪਿੱਛੇ ਪੈਂਦੀ ਆ।
ਹਾਂ, ਤੇ ਫਿਰ ਮੇਰੇ ਮਾਸੜ ਨੂੰ ਫੋਨ ਕੀਤਾ ਤੇ ਆਂਦੇ ਮੈਨੂੰ ਤੇ ਜੇ ਟਾਈਮ ਲੱਗਣਾ ਹੁੰਦਿਆ ਤੇ ਤੂੰ ਚੱਲ ਛੱਡ ਕੇ ਤੇ ਘੰਟੇ ਡੇਢ ਘੰਟੇ ਵਿੱਚ ਦੀ ਵਾਪਸ ਆ ਜਾ।
ਹੂੰ ਵਾਪਸ ਆ।
ਤੇ ਮੈਂ ਕਿਹਾ ਚੱਲ ਕੋਈ ਨੀ, ਛੱਡ ਆਉਂਦੀ ਫਿਰ।
ਚਲੋ ਬੈਠੋ ਤੁਸੀਂ, ਫਿਰ ਮੈਂ ਚਾਹ ਬਣਾ ਕੇ ਲਿਆਵਾਂ।
ਚੱਲ ਠੀਕ ਹੈ, ਘੁੱਟ ਘੁੱਟ ਬਣਾਵੀਂ ਭੈਣਾ।
ਹਾਂਜੀ,
ਇੰਨਾ ਕੁ ਮਿੱਠਾ ਮੰਮੀ?
ਹੋਰ ਵਾਧੂ ਆ।
ਉਹ ਤੇ ਮਿੱਠਾ ਜ਼ਿਆਦਾ ਪੀਂਦੇ ਆ।
ਕੋਈ ਗੱਲ ਨਹੀਂ, ਇੱਕ ਕਿਲੋ ਖੰਡ ਲਿਆਂਦੀ, ਉਹਨਾਂ ਮੈਂ ਮਹੀਨਾ ਕੱਢਣਾ।
ਮੰਮੀ, ਇਹ ਤੇਰੀ ਆਦਤ ਨਹੀਂ ਕਦੀ ਵੀ ਜਾਣੀ ਕੰਜੂਸਣ ਵਾਲੀ।
ਹਾਂ, ਕੋਈ ਗੱਲ ਨਹੀਂ, ਠੀਕ ਹੋ ਜਾਣਾ ਵਾ, ਬੜਾ ਸੋਹਣੇ ਬਣ ਜਾਣੀ ਆ।
ਆਪੇ ਗੱਲਾਂ ਕਰਨਗੇ।
ਨਹੀਂ ਕਰਦੇ, ਉਹਨਾਂ ਨੂੰ ਪਤਾ ਹੀ ਆ।
ਹਾਏ, ਮਲਾਈ ਆਈ ਜਾਂਦੀ ਗਾੜੀ।
ਤੂੰ ਮਲਾਈ ਪਾ ਦੋ। ਹਾਂ।
ਪਾ ਤੇ ਦਿੱਤੀ ਆ ਹੁਣ, ਠੀਕ ਆ ਹਨਾ? ਸਿਰਤ ਵੇਖ, ਦੁੱਧ ਠੀਕ ਆ?
ਕਿੱਥੇ, ਕਾਲੀ ਆ ਚਾਹ।
ਨਹੀਂ, ਠੀਕ ਆ। ਉਤਰ ਦੁੱਧ ਤੇ ਮੈਂ ਵਾਹਵਾ ਪਾਇਆ ਵਾ, ਉਹਨਾਂ ਨੂੰ ਕੀ ਪਤਾ ਕਿੰਨਾ ਕੁ ਪਾਇਆ, ਕਿੰਨਾ ਨਹੀਂ ਪਾਇਆ।
ਹੁਣ ਮਿੱਠਾ ਵੀ ਚੈੱਕ ਕਰ ਲੋ।
ਉਹ ਕੋਈ ਨਹੀਂ, ਕਰ ਲੂੰਗੀ ਬਾਅਦ ਚ, ਕਿਉਂਕਿ ਉਹਨਾਂ ਨੂੰ ਬਿਸਕੁਟ ਦੇਣੇ ਨਾ, ਤੇ ਕੀ ਉਹਦੇ ਨਾਲ ਉਹਦੇ ਨਾਲ ਇੰਜ ਲੱਗਣਾ ਵਾ ਵੀ ਮਿੱਠਾ ਪੂਰਾ ਵਾ।
ਅੱਛਾ।
ਹਾਂ, ਫੜ ਚ ਬਿਸਕੁਟ ਪਾ।
ਤੁਸੀਂ ਆਪੇ ਪਾਓ।
ਇੱਕੋ ਹੀ ਪੈਕਟ ਬੜਾ ਵਾ ਨਾ, ਫੇਰ ਕੋਈ ਪ੍ਰਾਹੁਣਾ ਆਊਗਾ ਤੇ ਭੁਗਤ ਜੂਗਾ।
ਪਾ ਕੇ ਵੇਖ ਲਓ, ਜੇ ਥੋੜੇ ਲੱਗਣਗੇ ਹੋਰ ਪਾ ਲਿਓ। ਮੰਮੀ, ਆਹ ਤੇ ਥੋੜੇ ਆ ਬਿਸਕੁਟ।
ਥੋੜੇ ਕਿਉਂ ਵਾ? ਵੇਖੀ ਹੁਣੇ ਤੈਨੂੰ ਮੈਂ ਬਹੁਤੇ ਕਰਕੇ ਦਿੰਦੀ। ਲੈ, ਠੀਕ ਹੈ ਨਾ?
ਕਰ ਦੋ ਹੁਣ ਜੇ ਕਰਨੀ ਲੱਗੇ ਜੇ ਤੇ।
ਆਹੋ, ਤੇ ਜ਼ਿਆਦੇ ਕਰ ਦਿੰਨੀ, ਉਹਨਾਂ ਨੂੰ ਕੀ ਪਤਾ ਲੱਗਣਾ ਕਿ ਉਹਨਾਂ ਨੇ ਨਾਲੇ ਪਤਾ ਖੁਸ਼ ਹੋ ਜਾਣਾ ਕਿ ਆ ਕਰੀਮ ਕਰੀਮ ਵਾਲੇ ਆਉਣ ਡਏ, ਬਿਸ ਕਰੀਮ ਵਾਲੇ ਆ ਬਿਸਕੁਟ। ਇਹ ਕਿਤੇ ਵੇ ਕਿੱਡੇ ਸਵਾਦ ਲੱਗਣੇ, ਖੋਲ ਕੇ ਰੱਖ ਤੇ ਲੈ। ਭਰ ਗਈ ਪਲੇਟ ਕਿ ਨਹੀਂ?
ਹੂੰ।
ਠੀਕ ਹੈ ਨਾ? ਉਹ ਮੁੜ ਕੇ ਹੋਰ ਵੀ ਕੋਈ ਆਊਗਾ ਤੇ ਭੁਗਤ ਜੂਗਾ। ਇਹ ਥੋੜਾ ਕਿ ਹੁਣ ਇਹਨਾਂ ਨੇ ਖਵਾ ਦੇਣੇ ਆ, ਤੈਨੂੰ ਪਤਾ ਵਾ ਉਨੀ ਕੁ ਆਪਣੀ ਕਮਾਈ ਆ, ਕੀ ਕਰਨਾ ਫਿਰ।
ਠੀਕ।
ਪੀਓ ਚਾਹ। ਕਾਕੇ, ਆ ਜਾ ਪੁੱਤ ਇੱਧਰ ਤੂੰ ਵੀ।
ਇੰਨੇ ਬਿਸਕੁਟ ਮਾਸੀ?
ਉਹ ਮੈਂ ਕਿਹਾ ਚੱਲ ਨਿਆਣੇ ਖਾ ਲੈਣਗੇ। ਤੇਰੀ ਮਾਸੀ ਦਾ ਹਾਲ ਵੇਖ ਲਾ, ਕੁਛ ਨਹੀਂ ਤੇਰੀ ਮਾਸੀ ਦਾ ਹਾਲ।
ਦੋ ਦੋ ਪੀਸ ਹੀ ਕਰ ਲੈਣੇ ਸੀ, ਜ਼ਿਆਦੇ ਹੋ ਜਾਂਦੇ।
ਮੈਂ ਮੈਂ ਕਿਹਾ ਉਹ ਕਰੀਮ ਜੀ ਜਿਹੜੀ ਨਾ, ਹੂੰ
ਭੈਣ, ਵਾਕਈ ਵਾਕਈ ਤੇ ਉਤਰ।
ਵਾਕਈ ਮਾਸੀ, ਤੂੰ ਤੇ ਓਪਨ ਬਿਸਕੁਟ ਹੀ ਲੈ ਆਈ ਆ।
ਮੈਂ ਕਿਹਾ ਵੀ ਨਿਆਣੇ ਨਾ ਪਸੰਦ ਕਰਦੇ ਕਰੀਮ
ਆ ਵੇ ਹਲਕਾ ਕੁੱਦਿਆ ਕਿੱਦਾਂ ਹੱਥ ਚ ਆ ਕੇ।
ਕਰਾ ਕਰੀਮ ਲੱਗੀ ਆ ਨਾ, ਉਹਨੂੰ ਭੱਜ ਕੇ ਪੈਂਦੇ ਨਿਆਣੇ, ਤਾਂ ਮੈਂ।
ਭੈਣੇ, ਇੰਨੀ ਪਲੇਟ ਭਰ ਲਿਆਂਦੀ, ਥੋੜੇ ਲੈ ਆਉਣੇ ਸੀ, ਬਾਅਦ ਚ ਫੇਰ ਕੋਈ ਪ੍ਰਾਹੁਣਾ ਭੁਗਤ ਜਾਂਦਾ ਵਾ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਦੱਸ ਤੁਸੀਂ ਦੱਸ, ਪ੍ਰਾਹੁਣੇ ਨਹੀਂ ਹੋਰ ਜਿਹੜੇ ਆਉਣੇ, ਉਹ ਜ਼ਿਆਦਾ ਲਾਟੂਆਂ ਵਾਲੇ ਆਉਣੇ।
ਕੋਈ ਮੈਂ ਹੋਰ ਪ੍ਰਾਹੁਣਾ ਭੁਗਤ ਜਾਂਦਾ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਖਾਓ।
ਤੂੰ ਮਾਸੀ ਓਪਨ ਬਿਸਕੁਟ ਹੀ ਲੈ ਆਈ ਆ ਨਾ, ਤੇ ਏਦਾਂ ਕਰਕੇ ਨਾ ਏਦਾਂ ਕਰਕੇ
ਆਹ ਇੱਕ ਹੋਰ ਤਰੀਕਾ ਦੱਸ ਮਾਸੀ ਨੂੰ।
ਏਦਾਂ ਦੋ ਦੋ ਪੀਸ ਲੈ ਆਉਣੇ ਸੀ, ਇੱਕ ਇੱਕ ਬਿਸਕੁਟ ਦੇ
ਏਦਾਂ ਵੀ ਕਰ ਲਈਦੇ?
ਹਾਂ,
ਚਾਰ ਹੋਰ।
ਅੱਛਾ, ਕੋਈ ਨਹੀਂ, ਹੁਣ ਜਿਹੜਾ ਕੋਈ ਪ੍ਰਾਹੁਣਾ ਆਊਗਾ ਫਿਰ ਏਦਾਂ ਹੀ ਕਹੂੰਗੀ।
ਏਦਾਂ ਵੀ ਕਰ ਲਈਦਾ, ਏਦਾਂ ਕਰਕੇ। ਹੂੰ।
ਹਾਂ, ਇਹ ਵਾ ਵੀ ਜਰਾ ਕੁ ਵਾਹਵਾ ਟਾਈਮ ਲੱਗ ਜਾਂਦਾ ਖਾਣ ਤੇ,
ਆ ਨਾਲੇ ਪਲੇਟ ਦਾ ਭਰਮ
ਨਹੀਂ,
ਪਰ ਪਾ ਹੋ ਜਾਂਦਾ ਵਾ।
ਭਾ ਹੋ ਜਾ ਹੋ ਜਾਂਦਾ ਵਾ।
ਖਾਣ ਤੇ ਨਹੀਂ ਟਾਈਮ ਲੱਗਦਾ, ਏਦਾਂ ਕਰਨ ਤੇ ਟਾਈਮ ਲੱਗ ਜਾਂਦਾ, ਖਾਦੇ ਤੇ ਝੱਟ ਹੀ ਜਾਂਦੇ। ਮੇਨ ਗੱਲ ਦੱਸਾਂ ਵੀ ਦਵਾਵਾ ਕਰਨ ਤੇ ਟਾਈਮ ਜ਼ਿਆਦਾ ਲੱਗਦਾ।
ਹਾਂ, ਆਹੋ ਵੀ ਚੱਲ ਆ ਆ ਜਾਊਗਾ ਨਾ ਇੱਕ ਇੱਕ ਸਾਰਿਆਂ ਨੂੰ।
ਨਹੀਂ, ਆਪਾਂ ਵੀ ਏਦਾਂ ਹੀ ਕਰਿਆ ਕਰਾਂਗੇ।
ਨਹੀਂ, ਆਪਾਂ ਹੀ ਆਉਂਦਿਆਂ ਵੇਖੇ ਗਲੀ ਤੁਹਾਡੇ ਚ ਪ੍ਰੋਗਰਾਮ ਸ਼ਾਇਦ ਕੋਈ ਲੰਗਰ ਲੰਗਰ, ਤੇ ਤੁਹਾਡੀ ਤੇ ਰਾਤ ਦੀ ਰੋਟੀ ਕੈਂਸਲ, ਸਵੇਰ ਦੀ ਵੀ, ਕੱਲ ਦੀ ਵੀ, ਦੁਪਹਿਰ ਦੀ ਵੀ।
ਹਾਂ, ਇੱਧਰ ਵਿਆਹ ਏ। ਅਸੀਂ ਗਏ ਗਏ ਨੀ ਪਾ ਲਿਆਉਣੀ ਰੋਟੀ।
ਆਹੋ, ਤਾਂ ਹੀ ਕਹਿੰਦੀ ਤੁਹਾਡੇ ਤਿੰਨ ਟਾਈਮ ਦੀ ਕੈਂਸਲ ਕੱਲ ਸਵੇਰ, ਦੁਪਹਿਰ ਦੀ ਤੇ ਹੁਣ ਰਾਤ ਦੀ।
ਹਾਂ, ਹੋਰ
ਤੇ ਤੁਸੀਂ ਇੰਨੀ ਲਾ ਲਾ ਖਾਣੀ, ਪਰਸੋਂ ਸਵੇਰ ਤੱਕ ਖਾਣੀ।
ਚੱਲ ਨੀ ਛੇਤੀ ਪੀ ਚਾਹ ਭੈਣਾ, ਚੱਲੀਏ, ਪਿਓ ਤੇਰਾ ਆਉਣ ਵਾਲਾ ਹੋਣਾ ਵਾ।
ਹੋਰ ਪੀਓ ਚਾਹ, ਪੀਓ ਪੀਓ।
ਮਾਸੀ, ਵੀ ਪੰਜ ਰੁਪਏ ਦਾ ਹੋ ਗਿਆ, ਮੈਂ ਗੁੱਡੀ ਲੈਣ ਜਾਣਾ ਵਾ।
ਹਾਂਜੀ, ਲੈ ਗੁੱਡੀ ਤੇ ਕੀ ਲੈਣਾ, ਮੈਂ ਤੈਨੂੰ ਹੁਣੇ ਗੁੱਡੀ ਬਣਾ ਕੇ ਦਿੰਨੀ ਆ, ਮੈਨੂੰ ਸਾਰੀ ਜਾਚ ਹੈ ਗੁੱਡੀਆਂ ਬਣਾਉਣ ਦੀ।
ਹੈਂ?
ਹੋਰ ਚਾਹ ਪੀ ਲੈ, ਫਿਰ ਮੈਂ ਬਣਾ ਕੇ ਦਿੰਨੀ ਤੈਨੂੰ।
ਲੈ ਚਾਹ ਪੀ ਲੋ, ਪੀ ਲੋ, ਛੇਤੀ ਕਰਨੀ, ਚੱਲੀਏ ਵੀ, ਪਿਓ ਤੇਰੇ ਆ ਕੇ ਡੀਕਣਾ, ਉਹਨੇ ਕਹਿਣਾ ਬੂਹੇ ਵੱਜੇ, ਪਤਾ ਨਹੀਂ ਅਜੇ ਤੱਕ ਨਹੀਂ ਆਈ। ਛੇਤੀ ਕਰ,
ਮੂੰਹ ਸਾੜ ਲਾ ਗਰਮ ਗਰਮ ਆ, ਸੁੱਟ ਲਾ ਗਲੇ 'ਚ।
ਛੇਤੀ ਕਰਕੇ ਪੀ ਲਾ।
ਠੰਡੀ ਕਰਕੇ ਪੀ ਲੈ ਪੁੱਤ।
ਮੰਮੀ ਵੇਖੀ
ਚਲੋ ਠੀਕ ਹੈ, ਫਿਰ ਮੈਂ
ਕਿੰਨੀ ਸਵਾਦੀ।
ਮੈਂ ਨਾ ਇਹਨੂੰ ਗੁੱਡੀ ਬਣਾ ਦਾਂ।
ਚਲ ਬਣਾ ਦੋ ਗੁੱਡੀ।
ਹਾਂ, ਮੁੰਡਾ ਗੁੱਡੀ ਮੰਗਣ ਡਿਆ, ਮੈਂ ਤੇ ਘਰੇ ਬਣਾ ਦਿੰਨੀ ਵੰਨ ਸਵੰਨੀਆਂ ਗੁੱਡੀਆਂ ਤੇ। ਹਾਂ, ਪੈਸੇ ਖਰਚਣੇ ਆ। ਗੁੱਡੀਆਂ ਪੈਸੇ ਹੱਟੀਓਂ ਲਿਆ ਕੇ ਉਸ ਵੇਲੇ ਪਾੜ ਜਾਂਦੀਆਂ, ਪੈਸੇ ਬਰਬਾਦ, ਦਸ ਰੁਪਈਏ ਪੰਜ ਰੁਪਈਏ। ਖਰੇ ਕਿੱਦਾਂ ਬਣਦਾ ਪੈਸਾ, ਪੈਸਾ ਤੇ ਇਹਦੇ ਡਾਉਂਦੇ। ਗੁੱਡੀ ਬਣ ਗਈ ਬੜੀ ਸੋਹਣੀ। ਹਾਂ, ਆਵੇ ਕਾਕੇ, ਆਵੇ ਪੁੱਤ ਗੁੱਡੀ ਆਵੇ, ਇੱਧਰ ਇੱਧਰ, ਇਹ ਏਦਾਂ ਏਦਾਂ
ਹੋਮਮੇਡ ਗੁੱਡੀ
ਲੈ ਭੈਣਾ, ਵੇ ਮਾਸੀ ਤੇਰੀ ਕਿੰਨੀ ਸਕੀਮਾਂ ਨੇ, ਪੰਜ ਰੁਪਈਏ ਵੀ ਬਚਾ ਲਏ।
ਉੱਡਣੀ ਏਦਾਂ। ਹਾਂ, ਪੰਜ ਰੁਪਈਏ ਹੱਟੀ ਦੇ ਕੇ ਤੇ ਉਹ ਦੂਸਰੇ ਪਾੜ ਜਾਣੀ ਆ, ਪਾਟਣੀ ਨਹੀਂ
ਵਿੱਚ ਫੂਕ ਮਾਰ ਕੇ ਨਾ, ਫੂਕ ਮਾਰ ਕੇ ਤੇ ਉਹ ਫੇਰਦਾ ਇੰਜ ਕਰਕੇ।
ਆ, ਤੇ ਭਾਵੇਂ ਦੋ ਮਹੀਨੇ ਤੂੰ ਡਾਉਂਦਾ ਰਹਿ, ਕਦੀ ਪੱਟਣੀ ਨਹੀਂ।
ਇਹ ਚ ਭਾਵੇਂ ਲੋਹੜੀ ਮੰਗ ਲਈ।
ਹਾਂ, ਪੱਕੀ ਗੁੱਡੀ ਹੁਆ। ਲੈ ਪੁੱਤ।
ਪਸੰਦ ਆ? ਤੂੰ ਮਾਣ ਰੱਖ ਲਾ ਮਾਸੀ ਦਾ, ਹੁਣ ਪੰਜ ਰੁਪਈਏ
ਬਸੰਤ ਪੰਚ ਵੀ ਆਉਂਦੀ ਨਾ,
ਹਾਂ ਪੁੱਤ, ਇਹ ਪਾਟਣੀ ਨਹੀਂ, ਉਹ ਗੁੱਡੀਆਂ ਤੇ ਝੱਟ ਕਾਗਜ਼ ਦੀਆਂ ਪਾੜ ਜਾਂਦੀਆਂ।
ਮਾਸੀ ਨੇ।
ਬਸੰਤ ਪੰਚ ਵੀ ਆਉਂਦੀ ਨਾ, ਸਾਡੇ ਸਭ ਜਗ੍ਹਾ ਡਾਦੀ।
ਆਹੋ,
ਮਾਸੀ ਜੀ, ਪਾਣੀ ਦਿਓ।
ਪਾਣੀ ਦੇ ਦਿੰਨੇ ਪੁੱਤ। ਕਿੰਨਾ ਪੀਣਾ ਹੀ ਪਾਣੀ ਦੱਸ, ਕਿੰਨੇ ਗਲਾਸ?
ਇੱਕ।
ਇੱਕੋ ਹੀ ਪੀਣਾ।
ਇੱਕ ਹੀ ਪਿਆ ਦੋ, ਬੜੀ ਫਤਿਹ ਹੈ।
ਕਿੰਨੇ ਕੁ ਜੂਸ ਮਾਸੀ?
ਹੈਂ?
ਕਿੰਨੇ ਕੁ ਜੂਸ ਵਾ ਮਾਸੀ?
ਓਏ ਸੁਣ ਲੂ ਕਿਉਂ, ਚੁੱਪ ਕਰ ਜਾ।
ਆ ਦਸ ਪੰਜ ਰੁਪਏ ਦੇ ਚਲ।
ਵੀ ਉਹ ਨੀ ਤੇਰੇ ਅਗਲੇ ਦਾ ਵੀ ਸੋਚਿਆ ਵਾ ਵੀ ਅਗਲੇ ਸਾਲ ਇਹ ਚ ਭਾਵੇਂ ਲੋਹੜੀ ਮੰਗ ਲਿਆਈ।
ਆ ਵੇ, ਇੱਧਰ ਵੇਖੋ।
ਸੁੰਦੇ ਹੁੰਦੀ ਏ ਹਾਂ ਤੇਰੀ ਤੇਰੀ ਹਾਂ ਚੱਕ ਚੱਕ ਪਾਈ ਹਾਂ
ਫਿਰ ਤੂੰ ਨਾ ਆਪਣੇ ਰਾਮ ਰੋਲੀ ਪਾ ਕੇ ਬਹਿ ਜਿਆ ਕਰ।
ਤੇ ਲੋਹੜੀ ਮੰਗਣੀ ਚੰਗਾ।
ਲੈ ਪੁੱਤ ਪਾਣੀ।
ਆ ਲੈ, ਲਾ ਲੈ।
ਪਾਣੀ ਪੀ ਤੇ ਨੀਂਦਾ ਹੋ ਚੱਲੀ।
ਚਲੋ ਚੱਲੀਏ ਪਾਣੀ ਪੀ।
ਰਾਤ ਨਹੀਂ ਰਹਿਣਾ ਮਣਾ?
ਨਹੀਂ ਨਾ, ਰਾਤ ਨਹੀਂ ਰਹਿਣਾ ਦੀਦੀ, ਮੈਂ ਤੇ ਇਹਦੇ ਕਰਕੇ ਆਈ ਦਬ ਦਬ, ਨਹੀਂ ਤੇ ਮੈਂ ਤੇ ਕੱਲ ਆਉਂਦੀ ਨਾ ਸਵੇਰੇ, ਤੇ ਮੈਂ ਚੱਲ ਸਵੇਰੇ ਆਉਂਦੀ, ਸ਼ਾਮਾਂ ਨੂੰ ਚੱਲ ਜਾਂਦੀ।
ਹਾਂ,
ਹੁਣ ਤੇ ਭੱਜੋ ਭਜਾਈ ਵਾਲਾ ਕੰਮ ਹੈ, ਇਹਦੇ ਕਰਕੇ ਆਈ, ਇਹ ਤੇ ਟਿਕਣ ਨਹੀਂ ਦਈ।
ਤੇ ਹੁਣ ਮੈਂ ਤੁਹਾਡੇ ਕਰਕੇ ਦਾਲ ਬਣਾਈ ਦਸਾਂ ਰੁਪਈਆਂ ਦੀ, ਸਾਡਾ ਤਾਂ ਪੰਜਾਂ ਨਾਲ ਸਰ ਜਾਣਾ ਸੀ। ਤੇ ਮੈਂ ਕਿਹਾ ਚੱਲ ਆਉਣਾ ਪ੍ਰਾਹੁਣਿਆਂ ਨੇ ਤੇ ਰੋਟੀ ਪਾਣੀ ਖਾ ਕੇ ਜਾਣਗੇ।
ਇੰਨੀ ਵਾਧੀ ਕਿੱਥੇ ਰੱਖਣੀ ਜੇ ਜੇ ਦਾਲ ਵੱਧ ਗਈ ਖਰਾਬ ਹੋ ਜੂਗੀ।
ਆਹੋ, ਤੂੰ ਤਾਂ ਹਲ ਭੈਣਾ ਦਸਾਂ ਰੁਪਈਆਂ ਦੀ ਬਣਾ ਲਈ ਇਕੱਠੇ।
ਹੱਦ ਹੀ ਕੀਤੀ ਇਹ ਤੇ ਜ਼ਿਆਦਾ ਮੀਰੀ ਵਿਖਾਤੀ।
ਹੂੰ।
ਹਾਂ, ਤੇ ਮੈਂ ਤੁਹਾਡੇ ਕਰਕੇ ਤੇ ਵਿਖਾਈ ਅਮੀਰੀ, ਮੈਂ ਕਿਹਾ ਚੱਲ ਭਈ ਆਉਣੇ ਮੇਰੇ ਭੈਣ ਭਰਾ, ਬੱਚੇ ਆਉਣੇ ਚੱਲ।
ਮਾਸੀ ਦਾ ਵਾਸ ਨਹੀਂ ਚੱਲਦਾ, ਨਹੀਂ ਤੇ ਜਿਹੜਾ ਗਲੀ 'ਚ ਲੰਗਰ ਲੱਗਾ ਨਾ ਇੱਥੇ ਹੀ ਲੈ ਜੇ।
ਲੈ ਜੇ ਵਾਕਈ।
ਕੀ ਕਹਿਣ ਡਈ ਕੋਮਲ?
ਨਹੀਂ, ਮੈਂ ਕਿਹਾ ਮਾਸੀ ਦਾ ਦਿਲ ਬੜਾ ਵੱਡਾ ਵਾ।
ਹਾਂ, ਤੇ ਫਿਰ ਰਹਿਣਾ ਨਹੀਂ ਆ?
ਨਹੀਂ, ਹੁਣ ਚੱਲ ਜਾਣਾ ਫਿਰ।
ਚੱਲ ਕੋਈ ਨਹੀਂ, ਫਿਰ ਨਾ ਹੋਊਗਾ ਤੇ ਮੈਂ
ਹੁਣ ਫੇਰ ਕਿਸੇ ਦਿਨ ਆਉਂਗੀ ਛੁੱਟੀ ਵਾਲੇ ਦਿਨ। ਤੂੰ ਦੱਸਦੀ ਮੈਨੂੰ ਕਿੱਦਣ ਘਰ ਹੁੰਨੀ ਆ, ਫਿਰ ਮੈਂ ਆ ਜਾਊਂਗੀ ਤੇ ਉਦੋਂ ਤੇ ਚੱਲ।
ਚੰਗਾ।
ਚਲੋ ਨਹੀਂ ਉੱਠੋ, ਚੱਲੀਏ ਫਿਰ, ਹੁਣ ਤੇ ਹਨੇਰਾ ਬੜਾ ਹੋ ਗਿਆ ਵਾ, ਚਲੋ।
ਸਾਢੇ ਸੱਤ ਹੋ ਗਏ। ਇਹਨੂੰ ਨੀ ਗਾਂ ਤੋਂ ਰੱਖਣਾ ਰੁਕਣਾ।
ਆ ਜਾਇਆ ਕਰੋ ਛੇਤੀ ਛੇਤੀ, ਤੁਸੀਂ ਤੇ ਬੜੇ ਹੀ ਲੇਟ।
ਮੈਂ ਤੇ ਭੈਣ ਆਉਣ ਨੂੰ ਕਹਿੰਦਾ।
ਹੁਣ ਕੁੜੀ ਦੇ ਬਹਾਨੇ ਤੂੰ ਆਈ, ਮੈਂ ਗਈ ਤੇ ਫੇਰ ਤੂੰ ਆਈ।
ਹਾਂ ਹਾਂ
ਤੁਸੀਂ ਵੀ ਬਹਾਨੇ ਨਾਲ ਹੀ ਉਦਣ ਆਏ ਸੀ।
ਓਦਾਂ ਤੇ ਤੁਸੀਂ ਕਿਤੇ ਵੜਦੇ ਨਹੀਂ ਜੋ। ਹੈਂ?
ਭੈਣ, ਤੂੰ ਘਰ ਨਹੀਂ ਹੁੰਦੀ ਤਾਂ ਕਰਕੇ।
ਮੇਰੇ ਚੱਪਲ।
ਹਾਂ, ਮੇਰਾ ਜੀਤ ਕਰਦਾ।
ਅੱਛਾ, ਆ ਮੈਂ ਵੀ ਹੁਣ ਕੰਮ ਕਾਰ ਵਾਲੀ ਆ, ਕੀ ਕਰਾਂ।
ਹਾਂ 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 ਚੱਲ ਨੀ ਠੀਕ ਹੈ ਹੁਣ। ਆਹੋ,
ਮਾਸੀ ਤੇ ਕਿੰਨੀ
ਮੈਨੂੰ ਵੀ ਉਦੋਂ ਦਾ ਬੜਾ ਹੀ ਵਗੋਚਾ ਆਇਆ ਵਾ, ਲਾਗੋਂ ਕੋਈ ਕੰਮ ਧੰਦਾ
ਭਾਂਡੇ ਧੋਣ ਤੋਂ ਨਿਕਲਿਆ
ਕੰਮ ਕੁਮ ਕਰ
ਕਰਦੀ ਆ।
ਮਾਸੀ ਜੀ ਉੱਡ
ਲੈਂਦੀ ਆ ਆਹੋ।
ਆਹੋ, ਹਾਂ, ਮੈਂ ਕਹਿੰਦੀ ਵੇਖੀ ਕਿਤੇ ਸਾਰਿਆਂ ਤੋਂ ਉੱਤੇ ਜਾਣੀ ਉਹ।
ਜੂਗੀ ਨਾ? ਲਹਿਰਾ ਬਹਿਰਾ ਆਣੀ ਆ। ਜੇ ਕੋ ਹੋ ਗਈ ਫੇਰ?
ਬੋਣੀ ਐ ਹੋਣੀ।
ਤੇ ਮਾਸੀ ਨੂੰ ਕੋਈ ਫੈਕਟਰੀ ਵਾਲਾ ਨਾ ਚੁੱਕ ਕੇ ਲੈ ਜਾ ਵੀ ਗੁੱਡੀਆਂ ਵਾ, ਉਹ ਫੈਕਟਰੀ
ਫੇਰ ਆ ਜੀ ਲੈਣ।
ਹਾਂ, ਮੈਂ ਤੇ ਇਤਰੇ ਨਿਆਣਿਆਂ ਨੂੰ ਬਣਾ ਦੇਣੀ, ਸਿਮਰ ਦੇ ਨਿਆਣੇ ਵੀ ਆਉਣਗੇ ਤੇ ਉਹਨਾਂ ਨੂੰ ਵੀ ਬਣਾ ਕੇ
ਖੋਲ ਲਈ ਆ ਗੁੱਡੀਆਂ ਬਣਾਉਣ ਦੀ।
ਤੇ ਜੇ ਜੇ ਰਾਤ ਨੂੰ ਕੋਈ ਚੋਰੀ ਕਰਕੇ ਲੈ ਗਿਆ?
ਦਊਂਗੀ ਮੈਂ।
ਨਹੀਂ ਕਰਦਾ।
ਇਹ ਇਹ ਨਹੀਂ ਕਰ ਲੂਗਾ ਤੇ ਕੋਈ ਗੱਲ ਨਹੀਂ, ਮੈਂ ਸਵੇਰੇ ਹੋਰ ਬਣਾ ਦੂੰਗੀ।
ਚਲੋ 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 ਠੀਕ ਹੈ, ਚੱਲ ਭੈਣ ਫਿਰ।
ਚੰਗਾ।
ਚੰਗਾ ਚੰਗਾ ਪੁੱਤ, ਚਲੋ ਫਿਰ।
ਮਾਸੀ ਕਿੱਡੀ ਹੈਗੀ, ਪੈਸਾ ਵੀ ਨੀ ਕੋਈ ਚੁਣਨਾ ਪਿਆ ਪਤਾ।
ਉਦੋਂ ਨਹੀਂ ਦਸ ਰੁਪਏ ਦੇ ਕੇ ਤੇ ਗਈ ਉਦਣ ਹੈ।
ਸ਼ੁਕਰ ਦਹਾਂ ਦੀ ਦਾਲ ਧਰ ਲਈ ਅੱਜ।
ਆਹੋ, ਤੂੰ ਅੱਜ ਫੇਰ ਭਾਲਣ ਡਈ ਪੈਸੇ ਦਸ ਰੁਪਏ ਦੇ।
ਪਾਲਣ ਕੇ ਦਈ ਦੱਸ।
ਹੋਰ ਦਸ ਰੁਪਏ ਉਦੋਂ ਜਿਹੜੇ ਦੇ ਕੇ ਗਈ ਉਹ।
ਉਹਦੇ ਨਾਲ ਕਿਹੜਾ ਮੇਰਾ ਕੰਮ ਚੱਲਦਾ।
ਕੋਮਲ, ਬੂਹਾ ਖੁੱਲਾ ਆਪਣਾ, ਤਾਲਾ ਖੁੱਲਾ ਵਾ, ਅੰਦਰ ਕੌਣ ਆਇਆ ਵਾ?
ਅਰੇ ਮੈਂ ਵੇਖ ਕੇ ਨਹੀਂ ਡਰਨਾ ਨਹੀਂ ਮੇਰੇ ਹੁੰਦੇ ਕਿਸੇ ਨੇ।
ਕੌਣ?
ਮੇਰੇ ਹੁੰਦੇ ਡਰਨਾ ਨਹੀਂ।
ਹਾਏ ਹਾਏ, ਅੰਤਰੇ ਚੋਣਿਆ, ਵੇਖ ਤੇ ਲਓ ਕੋਈ ਕੌਣ ਅੰਦਰ।
ਮੰਮੀ, ਉਹ ਕੌਣ ਲੇਟਿਆ ਵਾ?
ਅਰੇ ਮੈਨੂੰ ਤਾਂ ਵੇਖ ਲੈਂਦੇ, ਮੈਂ ਕੋਈ ਬਾਬਾ ਤੇਰੇ ਕਿਤੇ।
ਆ ਮੇਰੇ ਹੁੰਦੇ ਕਿਸੇ ਨੇ ਡਰਨਾ ਨਹੀਂ ਆ। ਮੇਰੇ ਹੁੰਦੇ ਕਿਸੇ ਨੇ ਡਰਨਾ ਨਹੀਂ, ਮੈਂ ਤੁਹਾਡੇ ਅੱਗੇ ਅੱਗੇ ਆ।
ਡਰੀ ਤੇ ਆਪ ਜਾਣ ਡਈ ਆ।